ਉਹ ਸਿੱਖਾਂ ਜੇ ਤੂੰ ਪਰਾਏ ਘਰ ਜਾ ਕੇ ਮੱਥੇ ਟੇਕਦਾ ਪੈਣਾ ਅੱਜ ਨਕਲੀ ਢੋਂਗੀ ਬਾਬਿਆਂ ਕੋਲ ਜਾ ਕੇ ਤੂੰ ਸੁੱਖ ਮੰਗਦਾ ਪੈਣਾ ਤੇਰੇ ਮੰਦੇ ਭਾਗ ਨੇ ਤੂੰ ਕੁਰਬਾਨੀ ਗਾਈ ਹੀ ਨਹੀਂ ਜੇ ਗਾਈ ਹੁੰਦੀ ਤੇ ਕਦੀ ਤੂੰ ਤੇਰੇ ਕੋਲ ਆ ਕੇ ਮੱਥਾ ਟੇਕਦੇ ਲੋਕ ਕਿ ਕਿਹੜੀ ਬਾਤ ਐ ਤੇਰੀ ਆ ਤੂੰ ਕਦੀ ਡਿਪਰੈਸ਼ਨ ਵਿੱਚ ਵਿਖਾਈ ਨਹੀਂ ਗਿਆ ਤੇ ਸੁਖ ਸੁਖ ਹੀ ਸੁਖ ਭਾਲਨਾ ਤੂੰ ਤੇ ਦੁੱਖ ਵਿੱਚ ਵੀ ਸੁਖ ਲੱਭੀ ਜਾਣਾ ਤੇਰੀ ਤੇ ਜ਼ਿੰਦਗੀ ਵਿੱਚ ਦੁੱਖ ਆਇਆ ਤਾਂ ਵੀ ਤੂੰ ਸੁਖ ਮਹਿਸੂਸ ਕੀਤਾ ਤੇ ਇੱਥੇ ਸੁਖਾਂ ਵਿੱਚ ਆ ਕੇ ਜਾ ਕੇ ਆਪਣੀ ਪੱਗ ਨੂੰ ਢੇਰੀ ਤੇ ਕਰੀ ਫਿਰਦੇ ਨੇ ਬਾਬਿਆਂ ਦੇ ਅੱਗੇ ਇਹਦਾ ਮਤਲਬ ਹੈ ਗੁਰਬਾਣੀ ਨਹੀਂ ਗਾਈ ਕੰਮ ਨਿਕਲੇਗਾ ਜੀ ਬਾਣੀ ਗਾਣ ਨਾਲ ਕਦੀ ਕੰਮ ਪੂਰਾ ਨਹੀਂ ਹੋਏਗਾ ਜਿਹੜਾ ਬਾਣੀ ਪੜੇਗਾ ਨਹੀਂ ਕਿਉਂਕਿ ਕਥਾ ਕੀਰਤਨ ਸੁਖਦਾਈ ਸੁਖ ਸੁਖ ਦੀ ਦਾਈ ਆਪਾਂ ਕਹਿੰਦੇ ਨੇ ਸਾਡੀ ਦਾਦੀ ਦਾਈ ਮਾਂ ਇਹ ਵੀ ਸੁਖਦਾਈ ਹੈ ਸੁਖਾਂ ਦੀ ਦਾਤੀ ਹੈ ਪਰ ਦੇਗੀ ਤਾਂ ਜੇ ਤੂੰ ਗਾਵੇਂਗਾ ਜੇ ਤੂੰ ਸੁਣੇਗਾ ਕੀ ਨਹੀਂ ਸੁਖ ਦੇ ਸਕਦੀ ਗੁਰਬਾਣੀ ਸਭ ਕੁਝ ਦੇ ਸਕਦੀ ਹੈ